ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਵਿਦੇਸ਼ ਮੰਤਰਾਲੇ ਦੀ। ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਤੋਂ ਬਿਨਾਂ ਅਸੀਂ ਭਾਰਤ ਤੋਂ ਬਾਹਰ ਨਹੀਂ ਜਾ ਸਕਦੇ, ਚਾਹੇ ਉਹ ਭਾਰਤ ਦਾ ਕਿੱਡਾ ਵੱਡਾ ਸੈਲੀਬ੍ਰਿਟੀ ਕਿਉਂ ਨਾ ਹੋਵੇ, ਅਮੀਰ ਆਦਮੀ ਨਾ ਹੋਵੇ, ਚਾਹੇ ਉਹ ਪੋਲੀਟੀਸ਼ੀਅਨਸ ਨਾ ਹੋਵੇ, ਲੇਕਿਨ ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਲੈਣੀ ਪੈਂਦੀ ਹੈ ਜਦੋਂ ਕਿਤੇ ਦੇਸ਼ ਅਤੇ ਵਿਦੇਸ਼ ਦੇ ਵਿੱਚ ਘੁੰਮਣਾ ਹੈ। ਇਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਇਹ ਵੱਡਾ ਖੁਲਾਸਾ ਹੋਇਆ ਸੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮੈਚ ਦੇਖਣ ਦੀ ਮਨਜ਼ੂਰੀ ਨਹੀਂ ਮਿਲੀ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ। ਦੱਸ ਦਈਏ ਕਿ 2024 ਦੀਆਂ ਓਲੰਪਿਕ ਦੀਆਂ ਜਿਹੜੀਆਂ ਖੇਡਾਂ ਨੇ, ਉਹ ਪੈਰਿਸ ਦੇ ਵਿੱਚ ਹੋ ਰਹੀਆਂ ਨੇ ਅਤੇ ਭਾਰਤ ਵੱਲੋਂ ਹਾਕੀ ਟੀਮ ਵੀ ਗਈ ਹੋਈ ਹੈ। ਹਾਕੀ ਦੇ ਵਿੱਚ ਟੋਟਲ 22 ਖਿਡਾਰੀ ਨੇ, ਜਿਸ ਦੇ ਵਿੱਚ 19 ਪੰਜਾਬ ਦੇ ਨੇ। ਇਸ ਨੂੰ ਲੈ ਕੇ ਸੋਚਿਆ ਹੋਣਾ ਭਗਵੰਤ ਮਾਨ ਅਤੇ ਕੁਲਤਾਰ ਸਿੰਘ ਸੰਧਵਾਂ ਨੇ, ਚਲੋ ਹੌਸਲਾ ਅਫਜ਼ਾਈ ਦੇ ਲਈ ਅਸੀਂ ਆਪਣੇ ਖਿਡਾਰੀਆਂ ਦੇ ਪਿੱਛੇ ਚਲੇ ਜਾਂਦੇ ਹਾਂ, ਲੇਕਿਨ ਵਿਦੇਸ਼ ਮੰਤਰਾਲੇ ਨੇ ਨਾ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਨਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਨਜ਼ੂਰੀ ਦਿੱਤੀ। ਇਸ ਲਈ ਇਹਨਾਂ ਦੇ ਸਾਰੇ ਪਲੇ ਬਣੇ ਬਣਾਏ ਜਿਹੜੇ ਪਲਾਨ ਨੇ, ਉਹ ਵਿੱਚੇ ਦੇ ਵਿੱਚੇ ਧਰੇ ਧਰਾਏ ਰਹਿ ਗਏ। ਹੁਣ ਜੇ ਗੱਲ ਕਰੀਏ, ਪੰਜਾਬ ਦਾ ਇੱਕ ਮੰਤਰੀ Modi ਦੇ ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਤੋਂ ਬਿਨਾਂ ਕੈਨੇਡਾ ਦਾ ਜਿਹੜਾ ਟੂਰ ਕੱਢ ਕੇ ਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ 2 ਅਗਸਤ ਨੂੰ ਜਿਹੜੀ ਮਨਜ਼ੂਰੀ ਲਈ ਇੱਕ ਅਰਜ਼ੀ ਲਿਖੀ ਸੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਕਿ ਮੈਂ ਕੈਨੇਡਾ ਜਾਣਾ ਹਾਂ। ਦੱਸ ਦਿੰਦੇ ਹਾਂ, ਉਹ ਪੰਜਾਬ ਦਾ ਮੰਤਰੀ ਹੈ ਆਮ ਆਦਮੀ ਪਾਰਟੀ ਵੱਲੋਂ। ਪੰਜਾਬ ਦੇ ਜਲ ਸਰੋਤ ਮੰਤਰੀ ਚੇਤਨ ਸਿੰਘ ਜੜਾ ਮਾਜਰਾ ਦੀ ਗੱਲ ਕਰਦੇ ਹਾਂ। ਜੜਾ ਮਾਜਰਾ ਨੇ ਪਿਛਲੇ ਦਿਨਾਂ ਦੇ ਵਿੱਚ ਅਰਜ਼ੀ ਲਿਖੀ ਸੀ ਵਿਦੇਸ਼ ਮੰਤਰਾਲੇ ਨੂੰ ਕਿ ਮੈਂ ਬਾਹਰ ਜਾਣਾ ਚਾਹੁੰਦਾ ਹਾਂ, ਸੈਰ ਸਪਾਟੇ ਲਈ ਘੁੰਮਣਾ ਚਾਹੁੰਦਾ ਹਾਂ ਕੈਨੇਡਾ ਦੇ ਵਿੱਚ, ਲੇਕਿਨ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਸ ਨੂੰ ਮਨਜ਼ੂਰੀ ਨਹੀਂ ਦਿੱਤੀ। ਲੇਕਿਨ ਬਿਨਾਂ ਮਨਜ਼ੂਰੀ ਤੋਂ ਚੇਤਨ ਸਿੰਘ ਜੜਾ ਮਾਜਰਾ ਕੈਨੇਡਾ ਦਾ ਟੂਰ ਲਾ ਕੇ ਆ ਗਏ ਨੇ। ਦੱਸ ਦਈਏ, ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੈਰ ਸਪਾਟਾ ਮੰਤਰੀ, ਜਿਨ੍ਹਾਂ ਦਾ ਹੁਣੇ-ਹੁਣੇ ਵਿਆਹ ਹੋਇਆ, ਗਗਨ ਅਨਮੋਲ, ਉਹਨਾਂ ਨੇ ਸਵਿਟਜ਼ਰਲੈਂਡ ਦਾ ਟੂਰ ਲਾਇਆ ਹੈ। ਇਧਰ ਅਮਨ ਅਰੋੜਾ ਬੈਲਜੀਅਮ, ਸਕਾਟਲੈਂਡ ਵਰਗੇ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਸੀ, ਲੇਕਿਨ ਅਮਨ ਅਰੋੜਾ ਨੂੰ ਵੀ ਵਿਦੇਸ਼ ਮੰਤਰਾਲੇ ਨੇ ਜਿਹੜੀ ਹੈ ਮਨਜ਼ੂਰੀ ਨਹੀਂ ਦਿੱਤੀ। ਦੱਸ ਦਈਏ ਕਿ ਜੜਾ ਮਾਜਰਾ ਜਿਹੜੇ ਜਲ ਸਰੋਤ ਮੰਤਰੀ ਨੇ ਚੇਤਨ ਸਿੰਘ, ਉਹ ਸਰਕਾਰ ਦੀ ਮਨਜ਼ੂਰੀ, ਯਾਨੀ ਕਿ ਭਾਰਤ ਸਰਕਾਰ ਦੇ ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਤੋਂ ਬਿਨਾਂ ਟੂਰ ਕੱਢ ਆਏ ਨੇ ਕੈਨੇਡਾ ਦਾ, ਸੈਰ ਸਪਾਟੇ ਕਰ ਆਏ ਨੇ। ਦੇਖਣਾ ਹੋਵੇਗਾ ਕਿ ਨਿੱਜੀ ਚੈਨਲ ਨੇ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਦੇਸ਼ ਮੰਤਰਾਲਾ ਜਿਹੜਾ ਚੇਤਨ ਸਿੰਘ ਪੰਜਾਬ ਦੇ ਜਲ ਸਰੋਤ ਮੰਤਰੀ ਨੇ ਜੜਾ ਮਾਜਰਾ, ਕੀ ਉਹਨਾਂ ਤੇ ਸੈਂਟਰ ਸਰਕਾਰ ਕੋਈ ਐਕਸ਼ਨ ਲੈਂਦੀ ਹੈ ਜਾਂ ਨਹੀਂ ਲੈਂਦੀ, ਕਿਉਂਕਿ ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਤੋਂ ਬਿਨਾਂ ਅਸੀਂ ਭਾਰਤ ਤੋਂ ਬਾਹਰ ਨਹੀਂ ਜਾ ਸਕਦੇ, ਚਾਹੇ ਉਹ ਕਿਉਂ ਨਾ ਛੋਟੀ ਤੋਂ ਛੋਟੀ ਵੀ ਕੰਟਰੀ ਹੋਵੇ। ਇਸ ਲਈ ਹੁਣ ਇਤਰਾਜ਼ ਕਰ ਰਹੀ ਹੈ ਸੈਂਟਰ ਸਰਕਾਰ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਪੰਜਾਬ ਦੇ ਜਲ ਸਰੋਤ ਮੰਤਰੀ ਚੇਤਨ ਸਿੰਘ ਜੜਾ ਮਾਜਰਾ ਨੇ ਜਿਹੜੇ ਉਹ ਵਿਦੇਸ਼ ਮੰਤਰਾਲੇ ਦੀ ਮਨਜ਼ੂਰੀ ਤੋਂ ਬਿਨਾਂ ਕੈਨੇਡਾ ਦਾ ਟੂਰ ਲਾ ਕੇ ਪੰਜਾਬ ਵਾਪਸ ਵੀ ਪਰਤ ਆਏ ਨੇ। ਧੰਨਵਾਦ।